ਹਾਂਜੀ, welcome to new video. ਅੱਜ ਆਪਾਂ ਗੱਲ ਕਰਨ ਲੱਗੇ ਸੀਗੇ ਇਹਦੇ ਚੇਂਜਰ ਜਿਹੜੇ ਮਸ਼ੀਨਾਂ ਬੈਲਟਾਂ ਖਾਂਦੀਆਂ ਤੇ ਆਪਣਾ ਕਾਫੀ ਦਿੱਕਤ ਆਉਂਦੀ ਹੈ, ਬੈਲਟਾਂ ਖਾਂਦੀਆਂ, ਹਾਈ ਲੋ ਨਹੀਂ ਸੈੱਟ ਰਹਿੰਦਾ ਮਸ਼ੀਨਾਂ ਦਾ, ਮਤਲਬ ਕਾਫੀ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਨੇ ਮਸ਼ੀਨਾਂ 'ਚ ਇਹ ਇਕੱਤੀ ਪਝੱਤਰ ਨੂੰ ਲੈ ਕੇ, ਠੀਕ ਹੈ। ਇਹ ਚੀਜ਼ ਬਾਰੇ ਗੱਲ ਕਰਨ ਲੱਗੇ ਸੀਗੇ ਆਪਾਂ ਅੱਜ। ਪੂਰੀ ਵੀਡੀਓ ਦੇਖੋ ਤੇ ਪਤਾ ਲੱਗ ਜਾਣਾ ਵੀ ਬੈਲਟਾਂ ਇਕੱਤੀ ਪਝੱਤਰ ਕਿਉਂ ਖਾਂਦੀ ਹੈ, ਕਿਉਂ ਪਾਊਡਰ ਜਿਹਾ ਬਣੀ ਆ। ਜਿਹੜੀਆਂ ਬੈਲਟਾਂ ਦਾ ਪਾਊਡਰ ਜਿਹਾ ਵੀ ਬਣਾ ਕੇ ਸਿੱਟੀ ਜਾਂਦੀ ਹੈ ਮਸ਼ੀਨ, ਉਹ ਵੀ ਤੁਹਾਨੂੰ ਮੈਂ ਦੱਸਦਾ ਕਿਉਂ ਬਣਾਉਂਦੀ ਹੈ ਪਾਊਡਰ, ਉਹ ਸਾਰੀ ਚੀਜ਼ ਬਾਰੇ ਮੈਂ ਗੱਲ ਕਰਦਾ। ਅੱਜ ਜਿਹੜੀਆਂ ਬੈਲਟਾਂ ਦਾ ਪਾਊਡਰ ਜਿਹਾ ਪਿਆ ਹੁੰਦਾ ਉਰੇ, ਉਹ ਵੀ ਚੀਜ਼ ਖਤਮ ਹੋ ਜਾਂਦੀ ਆ। ਉਹ ਮੈਂ ਸਾਰੀ ਤੁਹਾਨੂੰ ਪੂਰੀ ਵੀਡੀਓ 'ਚ ਦੱਸਦਾ ਬੈਲਟਾਂ ਪਾਊਡਰ ਜਿਹਾ ਕਿਉਂ ਬਣਾਉਂਦੀਆਂ ਨੇ, ਕੀ ਕਾਰਨ ਹੁੰਦਾ ਬੈਲਟਾਂ ਖਾਣ ਦਾ, ਹਾਈ ਲੋ ਦੀ ਆਪਾਂ ਅਲਾਈਨਮੈਂਟ ਚੈੱਕ ਦੀ ਕਿਵੇਂ ਕਰ ਸਕਦੇ ਹਾਂ ਸੈੱਟ, ਸਾਰਾ ਸਿਸਟਮ ਤੁਹਾਨੂੰ ਮੈਂ ਇਹਦੇ ਬਾਰੇ ਦੱਸਦਾ। ਹਾਂਜੀ, ਪਹਿਲਾਂ ਤਾਂ ਆਪਾਂ ਕੀ ਕਰਨਾ, ਫਸਟ ਤੇ ਇਹਦਾ ਸਾਰਿਆਂ ਨੂੰ ਪਹਿਲਾ ਕੰਮ ਆ ਜਿਹੜਾ ਉਹ ਆਪਾਂ ਦੇਖਣੀ ਹੈ ਇਹਦੀ ਅਲਾਈਨਮੈਂਟ, ਚੇਂਜਰ ਦਾ ਬਟਾ, ਚੇਂਜਰ ਦਾ ਬਟਾ ਤੇ ਅਲਾਈਨਮੈਂਟ ਸਾਰਿਆਂ ਨੂੰ ਮੇਨ ਗੱਲ ਹੈ। ਹੁਣ ਦੇਖੋ, ਪਹਿਲਾਂ ਤਾਂ ਆਪਾਂ ਸਾਰਿਆਂ ਨੂੰ ਪਹਿਲਾਂ ਕੀ ਨਾਪਣਾ, ਫੀਤੇ ਨਾਲ ਨਾਪ ਲਓ। ਦੇਖੋ ਹੈਗੀ ਆ ਬਾਰਾਂ ਸਾਢੇ ਬਾਰਾਂ ਪੰਜ, ਮਤਲਬ ਬਾਰਾਂ ਪੰਜ। ਹੁਣ ਆਪਾਂ ਉੱਪਰੋਂ ਨਾਪੀ, ਉੱਪਰੋਂ ਵੀ ਪਤਾ ਕੀ ਆਪਾਂ ਨੂੰ ਇਦਾਂ ਹੀ ਫੀਤੇ ਨਾਲ ਨਾਪ ਕੇ ਪਹਿਲਾਂ ਦੇਖ ਲਓ। ਦੇਖੋ ਬਾਰਾਂ ਪੰਜ ਚੈੱਕ ਕਰੋ, ਇਹ ਲਓ, ਇਹ ਲਓ ਦੇਖੋ, ਠੀਕ ਹੈ ਬਾਰਾਂ ਪੰਜ, ਇਹ ਲਓ ਬਾਰਾਂ ਪੰਜ ਚੈੱਕ ਕਰੋ, ਠੀਕ ਹੈ ਜੀ। ਇਹ ਹੁਣ ਵਿਚਾਲੇ ਆ ਬੈਲਟ ਮੰਨੋ, ਠੀਕ ਹੈ। ਇਹਨੇ ਮਤਲਬ ਥੱਲੋਂ ਬਾਰਾਂ ਜਿਵੇਂ ਸਾਢੇ ਚਾਰ ਹੈ, ਉਥੋਂ ਸਾਢੇ ਪੰਜ ਆ, ਇੱਕ ਸੂਤ ਆਊਟ ਆ, ਇੱਕ ਜਿਆਦੇ ਬਾਹਰ ਆ ਗਈ, ਬਾਹਰ ਇਹਦੀ ਟਿੱਪਰ ਆ ਨਾ, ਦੇਖੋ ਉਰੋਂ ਸੂਤ ਡੇਢ ਸੂਤ ਦੀ, ਇਹਨੇ ਉਨੇ ਹੀ ਇੱਧਰ ਆ ਜਾਣਾ ਲਾਈਨ ਹਾਈ 'ਚ, ਮਤਲਬ ਜਦੋਂ ਲੋ 'ਚ ਪਾ ਗਈ ਮਸ਼ੀਨ ਤਾਂ ਵੀ ਚੱਲਣੀ ਆ, ਹਾਈ 'ਚ ਵਿਚਾਲੇ ਆ ਗਈ ਲਾਈਨ ਇਹਦੀ, ਉਧਰ ਹੋ ਲੋ 'ਚ ਵੀ ਚੱਲਣੀ ਆ, ਹਾਈ 'ਚ ਵੀ ਮਸ਼ੀਨ ਚੱਲਣੀ ਆ, ਕੋਈ ਇਹਨੂੰ ਦਿੱਕਤ ਨਹੀਂ। ਹੁਣ ਇਹਨੇ ਬੈਲਟ ਆ ਇੱਕ ਸੂਤ ਦਾ ਫਰਕ ਇਹ 'ਚ ਐਂ ਸੈਂਟਰ ਬਣਾਉਣਾ ਪੈਂਦਾ ਇਹਨਾਂ ਦਾ। ਕਦੇ ਵੀ ਜ਼ਿੰਦਗੀ 'ਚ ਬੈਲਟ ਪਾਊਡਰ ਨਹੀਂ ਬਣਾਊਗੀ, ਕਦੇ ਕੋਈ ਦਿੱਕਤ ਨਹੀਂ ਆਊਗੀ। ਆਪਾਂ ਨੇ ਕੀ ਕਰਨਾ, ਆਹਰੋਂ ਚੇਂਜਰ ਵੀ ਨਾਪਣਾ, ਜਿਵੇਂ ਤੇਰਾਂ, ਇਹ ਐਂਗਲ ਤੋਂ ਤੇਰਾਂ। ਹੁਣ ਦੇਖੋ ਤੁਸੀਂ, ਆਪਾਂ ਮੇਨ ਪੁਆਇੰਟ ਕੀ ਹੈ ਸਾਰਿਆਂ ਨੂੰ ਪਹਿਲਾਂ ਮੇਨ ਉਰੋਂ ਫੀਤਾ ਲਾਓ। ਦੇਖੋ ਤੇਰਾਂ ਤੇਰਾਂ ਆ ਗਿਆ ਨਾ ਚੇਂਜਰ, ਇਹ ਉਰੋਂ ਵੀ ਐਨ ਤੇਰਾਂ ਦੇਖੋ ਪੂਰਾ। ਇਹ ਜਿਹੜਾ ਚੇਂਜਰ ਦਾ ਬਟਾ, ਹੁਣ ਇਦੋਂ ਗਾਹਾਂ ਕੀ ਕਰਨਾ, ਇਹਨੂੰ ਚੇਂਜਰ ਨੂੰ ਕੱਢ ਲਓ, ਚੇਂਜਰ ਨੂੰ ਕੱਢ ਕੇ ਇਹਨੂੰ ਅੰਦਰ ਬਾਹਰ ਨੂੰ ਨਾਪਣਾ ਆਪਾਂ ਨੇ ਆਹ ਚੀਜ਼ ਨੂੰ, ਚਿਮਟੇ ਨੂੰ ਚਾਸੀ ਤੋਂ। ਪਹਿਲਾਂ ਸਾਰਿਆਂ ਨੂੰ ਜਿਹੜਾ ਮੇਨ ਸਟਾਰਟਿੰਗ ਕਿੱਥੋਂ ਕਰਨੀ ਹੈ ਤੁਸੀਂ, ਉਹ ਦੱਸ ਰਿਹਾ ਮੈਂ ਤੁਹਾਨੂੰ। ਆਹ ਉਰੋਂ ਚਿਮਟਾ ਨਾਪਣਾ, ਫਿਰ ਅੱਗੇ ਆਉਣ ਨਾਲ ਚਿਮਟਾ ਨਾਪਣਾ। ਚਿਮਟੇ ਦੀ ਅਲਾਈਨਮੈਂਟ ਇਹਦੀ ਵੀ ਚਾਸੀ ਨਾਲ ਸਹੀ ਚਾਹੀਦੀ ਹੈ, ਮਤਲਬ ਜੇ ਤੁਸੀਂ ਇਹਦੇ ਨਾਲ ਕਰਨਾ ਚਾਹੁੰਦੇ ਹੋ, ਇਹਨੂੰ ਸਿੱਧਾ ਕਰੋ, ਚਿਮਟ ਚੇਂਜਰ ਕੱਢ ਦਿਓ ਬਾਹਰ। ਪਹਿਲਾਂ ਚਿਮਟੇ ਦੀ ਅਲਾਈਨਮੈਂਟ ਸਹੀ ਕਿਵੇਂ ਕਰਨੀ ਹੈ, ਇਹ ਚੀਜ਼ ਨਾਪ ਲਈ, ਉਸ ਤੋਂ ਬਾਅਦ ਇਹਨੂੰ ਕੱਢ ਲਓ ਜੇ ਤੁਹਾਨੂੰ ਜ਼ਿਆਦਾ ਦਿੱਕਤ ਆ ਰਹੀ ਹੈ ਕੋਈ, ਜੇ ਅੰਦਰ ਬਾਹਰ ਦਾ ਨਹੀਂ ਪਤਾ ਲੱਗ ਰਿਹਾ, ਕਿਉਂਕਿ ਜਦੋਂ ਆਪਾਂ ਉਰੋਂ ਇਹਨੂੰ ਨਾਪਦੇ ਆ, ਉਰੋਂ ਨਾਪਦੇ ਆ, ਚਾਦਰ ਫਰਕ ਹੁੰਦਾ, ਚਾਦਰ 'ਚ ਥੋੜਾ ਬਹੁਤ ਐਗਜ਼ੈਕਟ ਨਹੀਂ ਦੱਸਦਾ, ਸੂਤ ਦੋ ਸੂਤ ਦਾ ਫਰਕ ਦਿਖਾਊਗਾ। ਕਿਉਂਕਿ ਜੇ ਐਗਜ਼ੈਕਟ ਦੇਖਣੀ ਹੈ ਇਹ ਚੀਜ਼, ਇਹਨੂੰ ਕੱਢੋ, ਇਹਨੂੰ ਸਿੱਧਾ ਕਰੋ ਬਿਲਕੁਲ ਫੇਸ ਦੇ ਹਿਸਾਬ ਨਾਲ, ਚਾਸੀ ਦੇ ਚਾਸੀ ਨੂੰ ਮਿਣ ਕੇ ਤੁਹਾਨੂੰ ਮੈਂ ਦੱਸਦਾ ਤੁਸੀਂ ਕਿਵੇਂ ਕਰਨਾ। ਇਹ ਚਾਸੀ ਨੂੰ ਮਿਣ ਕੇ ਇਹਨੂੰ ਸਿੱਧਾ ਕਰਨਾ, ਚਾਸੀ ਤੋਂ ਫੀਤਾ ਮਾਰ ਕੇ, ਇੱਥੋਂ ਫੀਤਾ ਮਾਰ ਕੇ ਆਪਾਂ ਚਿਮਟੇ ਦੀਆਂ ਪੱਤੀਆਂ ਸਿੱਧੀਆਂ ਕਰ ਲਈਆਂ, ਜਮਾ ਸਿੱਧਾ ਕਰ ਲਿਆ, ਚੇਂਜਰ ਕੱਢ ਦੇਣਾ ਵਿੱਚੋਂ। ਫੇਰ ਉਹਨੂੰ ਨਾਪਣਾ ਆਪਾਂ ਨੇ, ਨਾਪ ਕੇ ਫੇਰ ਇਹਦੇ ਨਾਲ ਫੇਸ ਦੇਖਣਾ ਆਪਾਂ ਨੇ। ਇੱਥੋਂ ਆਹ ਚੀਜ਼ ਤੋਂ ਖੜ ਕੇ ਜਿਵੇਂ ਆਪਾਂ ਪੂਲੀ ਦਾ ਫੇਸ ਦੇਖਦੇ ਆ, ਇਹਦੇ ਨਾਲ ਆਹ ਐਂਗਲ ਦੀ ਜਿਹੜੀ ਟਾਪ ਆ ਇਹਦੀ ਚਾਸੀ ਵਾਲੇ ਦੀ, ਇਹਦੇ ਨਾਲ ਆਪਾਂ ਇਹਦੀ ਅਲਾਈਨਮੈਂਟ ਕਰਨੀ ਆ ਸਿੱਧੀ ਜਮਾ। ਸਮਝ ਗਏ ਗੱਲ? ਹੁਣ ਜਿਹੜੀ ਆਹ ਆਹ ਕਾਲਰ ਆ, ਇਹਨੂੰ ਸਿੱਧਾ ਕਰਕੇ ਚਾਸੀ ਨਾਲ ਨਾਪ ਕੇ ਉਸ ਤੋਂ ਬਾਅਦ ਇਹਦੀ ਚਾਸੀ ਨਾਲ ਹੀ ਲਾਈਨ ਕਰਨੀ ਆ ਆਪਾਂ ਨੇ ਆਹ ਫੇਸ ਦੀ, ਕਿਉਂਕਿ ਜੇ ਡਾਊਨ ਹੋਊਗਾ ਚਾਸੀ ਨਾਲ ਲਾਈਨ ਨਹੀਂ ਕਰ ਸਕਦੇ ਆ। ਚਾਸੀ ਨਾਲ ਜ਼ੀਰੋ ਜ਼ੀਰੋ ਕਰਕੇ ਫੀਤੇ ਨਾਲ, ਉਸ ਤੋਂ ਬਾਅਦ ਚਾਸੀ ਨਾਲ ਇਹਦਾ ਫੇਸ ਮਿਲਾਉਣਾ ਆਪਾਂ ਨੇ ਆਹ ਪੱਤੀ ਦਾ, ਠੀਕ ਹੈ ਜੀ। ਫੇਰ ਉਸ ਤੋਂ ਬਾਅਦ ਆਪਣੇ ਇਧਰੋਂ ਮਤਲਬ ਫੇਸ ਮਿਲ ਗਿਆ, ਅੰਦਰ ਬਾਹਰ ਵਾਲਾ ਹੋ ਗਿਆ, ਉੱਪਰ ਥੱਲੇ ਵਾਲਾ ਆਪਾਂ ਚੇਂਜਰੇ ਮਿਲ ਲਿਆ ਵਿੱਚ ਕਸਿਆ ਹੋਇਆ, ਠੀਕ ਆ। ਤੁਸੀਂ ਇੱਥੋਂ ਵੀ ਨਾਪ ਸਕਦੇ ਹੋ, ਉਰੋਂ ਵੀ ਗੁਣੀਆਂ ਲਾ ਕੇ, ਮਤਲਬ ਇੱਥੋਂ ਚਾਸੀ ਤੋਂ ਇੱਥੋਂ ਚਾਸੀ ਤੇ ਗੁਣੀਆਂ ਲਾ ਕੇ ਇਹਦਾ ਪੈਪ ਦਾ ਵੀ ਕਰ ਸਕਦੇ ਹੋ। ਜੇ ਇਹੋ ਜਿਹਾ ਸਿਸਟਮ ਨਹੀਂ ਹੈਗਾ, ਸਿੰਪਲ ਤਰੀਕੇ ਦੱਸਦਾ ਮੈਂ ਤੁਹਾਨੂੰ ਵੀ ਇਕੱਲੇ ਫੀਤੇ ਨਾਲ ਕੰਮ ਕਰ ਸਕਦੇ ਹੋ ਤੁਸੀਂ, ਸਿੰਪਲ ਤਰੀਕਾ, ਠੀਕ ਹੈ। ਉਦੋਂ ਗਾਹਾਂ ਇਹਨੂੰ ਇਹ ਚੀਜ਼ ਨੂੰ ਨਾਪਣ ਦਾ ਦੋ ਤਿੰਨ ਤਰੀਕੇ ਹੈਗੇ ਆ। ਉਦੋਂ ਗਾਹਾਂ ਤੁਹਾਨੂੰ ਵੈਸੇ ਹੀ ਆਹ ਚੇਂਜਰ ਦਾ ਹੀ ਦੱਸਤਾ ਮੇਨ ਤਾਂ ਮੈਂ, ਇੱਥੋਂ ਐਂਗਲ ਤੋਂ ਫੀਤਾ ਮਾਰ ਲਓ, ਠੀਕ ਹੈ। ਜੇ ਆਪਾਂ ਚਾਦਰ ਤੋਂ ਮਾਰਦੇ ਆ ਕੋਸ਼ਿਸ਼ ਕਰਦੇ ਆ ਨਾ, ਉਹ ਚੀਜ਼ ਸਹੀ ਨਹੀਂ ਹੁੰਦੀ ਹੈਗੀ ਚਾਦਰ ਤੋਂ, ਚਾਦਰ ਕਦੇ ਵੀ ਸਹੀ ਨਹੀਂ ਹੁੰਦੀ ਹੈਗੀ। ਥੋੜਾ ਬਹੁਤ ਚਾਸੀ ਦੀ ਚਾਦਰ ਅੰਦਰ ਬਾਹਰ ਹੋ ਜਾਂਦੀ ਆ, ਕਿਉਂਕਿ ਟਾਕੀ ਨਿਕਲ ਗਈ ਕਿੱਥੋਂ ਮਾੜਾ ਮੋਟਾ ਬਾਹਰ ਅੰਦਰ ਵਗ ਜਾਂਦੀ ਆ, ਟਾਕੀ ਵੀ ਨਹੀਂ ਨਿਕਲੀ ਇੱਥੇ ਚੈਨਰੀ ਲੱਗ ਗਈ, ਇੱਥੋਂ ਬਾਹਰ ਅੰਦਰ ਵਗ ਜਾਂਦੀ ਆ, ਠੀਕ ਆ। ਇਹ ਚੀਜ਼ ਨੂੰ ਕਰਨਾ ਅੰਦਰ। ਉਹ ਤੋਂ ਬਾਅਦ ਹੁਣ ਸਪੋਜ਼ ਕਰੋ ਤੁਸੀਂ ਤੁਹਾਡੇ ਮਸ਼ੀਨ ਦੀ ਬੈਲਟ ਹੈ, ਬੈਲਟਾਂ ਜ਼ਿਆਦਾ ਅੰਦਰ ਰਹਿੰਦੀਆਂ ਨੇ ਦੋਨੋਂ, ਮਤਲਬ ਤੁਸੀਂ ਹਾਈ ਮਾਰਦੇ ਹੋ ਲੋ ਚ ਵੀ ਬੈਲਟਾਂ ਇੰਨੇ ਇੰਨੇ ਅੰਦਰ ਖੜਦੀਆਂ ਨੇ। ਮੰਨੋ ਹਾਈ ਲੋ ਚ ਮਸ਼ੀਨਾਂ ਦੇ ਬੈਲਟਾਂ ਜੇ ਇੰਨੇ ਇੰਨੇ ਅੰਦਰ ਖੜਦੀਆਂ ਨੇ, ਉਹ ਵੀ ਮੈਂ ਤੁਹਾਨੂੰ ਦੱਸਦਾ ਕੀ ਕਰਨਾ। ਪਹਿਲਾਂ ਤਾਂ ਸਾਰਿਆਂ ਨੂੰ ਮੇਨ ਪੁਆਇੰਟ ਕੀ ਹੈ ਜਿਹੜਾ ਮੈਂ ਤੁਹਾਨੂੰ ਇਹਦੀ ਲਾਈਨ ਦਾ ਦੱਸਿਆ, ਜਦ ਤੁਸੀਂ ਇਹ ਚੀਜ਼ ਇਹਦੀ ਸਹੀ ਕਰ ਲਈ, ਬੈਲਟਾਂ ਦਾ ਪਾਊਡਰ ਬਣਨਾ ਖਤਮ ਹੈ। ਪਾਊਡਰ ਉਦੋਂ ਹੀ ਬਣਦਾ ਜਦੋਂ ਇਹਦੀ ਲਾਈਨ ਆਊਟ ਆ, ਜਦੋਂ ਇਹਦੀ ਲਾਈਨ ਆਊਟ ਆ ਪਾਊਡਰ ਉਦੋਂ ਬਣਦਾ। ਤੁਸੀਂ ਇਹਨੂੰ ਖਤਮ ਕਿਵੇਂ ਕਰਨਾ, ਠੀਕ ਹੈ, ਇਹ ਚੀਜ਼ ਮੈਂ ਤੁਹਾਨੂੰ ਦੱਸਤੀ। ਹੁਣ ਉਦੋਂ ਗਾਹਾਂ ਬਿਗ ਪੁਆਇੰਟ ਕੀ ਹੈ ਇਹਦਾ, ਉਹ ਵੀ ਤੁਹਾਨੂੰ ਦੱਸਦਾ ਮੈਂ। ਆਹ ਹੁਣ ਆ ਗਿਆ ਜੈਕ ਆਪਣਾ, ਇਹਦੀ ਮੰਨੋ ਸਪੋਜ਼ ਕਰੋ ਤੁਸੀਂ ਇਹਨੂੰ ਜੇ ਸਿਰੇ ਵੀ ਵਗ ਜਾਂਦਾ ਤੁਹਾਡੋ, ਮੰਨੋ ਹੁਣ ਪਤਾ ਕੀ ਹੈ, ਜਿਵੇਂ ਪੋਲੀ ਛੋਟੀ ਪਾ ਲਈ ਆਪਾਂ, ਮੰਨੋ ਦਸ ਦੀ ਪੋਲੀ ਪਾ ਲਈ, ਇਹ ਅਲਾਈਨਮੈਂਟ ਪਿੱਛੇ ਵਗ ਗਈ, ਇਕੱਤੀ ਪਝੱਤਰ ਇੱਕੇ ਬੈਲਟ ਚੱਲਦੀ ਆ। ਹੁਣ ਇੱਥੇ ਇਕੱਤੀ ਪਝੱਤਰ ਚੱਲਦੀ ਆ, ਬਾਰਾਂ ਪਾ ਲਓ, ਪੰਦਰਾਂ, ਚੌਦਾਂ ਪਾ ਲਓ, ਦਸ ਪਾ ਲਓ, ਇੱਕੇ ਬੈਲਟ ਚੱਲਦੀ ਆ, ਕੋਈ ਬੈਲਟ ਨਹੀਂ ਬਦਲਣੀ। ਹੁਣ ਇਹਦਾ ਕੀ ਕਰਨਾ ਤੁਸੀਂ, ਮੰਨੋ ਸਪੋਜ਼ ਕਰੋ ਬੈਲਟ ਹੁਣ ਇੱਥੇ ਵੀ ਆ ਕੇ ਚੇਂਜਰ, ਪਤਾ ਕੀ ਹੈ, ਜਿੰਨਾ ਚੇਂਜਰ ਪਿੱਛੇ ਜਾਈ ਜਾਂਦਾ ਹੁੰਦਾ ਬੈਲਟਾਂ ਇਹਦੀ ਕੇਮ ਵਧੀ ਜਾਂਦੀ ਹੁੰਦੀ ਆ, ਬੈਲਟਾਂ ਹੁੰਦੀਆਂ ਬਾਹਰ ਆਉਣ ਲੱਗ ਜਾਂਦੀਆਂ ਨੇ ਹਾਈ ਲੋ 'ਚ।
ਹਾਈ ਲੋ ਚ ਮਸ਼ੀਨਾਂ ਦੀਆਂ ਬੈਲਟਾਂ ਜਿੰਨਾ ਚੇਂਜਰ ਪਿੱਛੇ ਜਾਈ ਜਾਊਗਾ ਉਨੀਆਂ ਬਾਹਰ ਹੋਈ ਜਾਣਗੀਆਂ, ਜਿੰਨਾ ਇਹ ਅੱਗੇ ਜਾਊਗਾ ਉਨਾ ਬੈਲਟਾਂ ਅੰਦਰ ਚਲੀ ਜਾਣਗੀਆਂ, ਲੋ ਚ ਵੀ ਹਾਈ ਚ ਵੀ। ਮੇਰਾ ਬਿੱਗ ਪੁਆਇੰਟ ਆ ਜਿਹੜਾ, ਇਹ ਚੀਜ਼ ਦਾ ਨੋਟ ਕਰਨਾ ਤੁਸੀਂ। ਜੇ ਤੁਹਾਨੂੰ ਕੋਈ ਇਹੋ ਜਿਹੀ ਦਿੱਕਤ ਆ ਰਹੀ ਆ ਕਈਆਂ ਨੂੰ ਵੀ ਹਾਂਜੀ ਸਾਡਾ ਉਰੇ ਚੇਂਜਰ ਰਹਿ ਜਾਂਦਾ ਬੜੀ ਪੂਲੀ ਪਾ ਕੇ, ਵੀ ਸਾਡਾ ਹਾਈ ਲੋ ਘਟ ਜਾਂਦਾ, ਚੁੱਪ ਕਰਕੇ ਆਹ ਬੈਲਟ ਬੜੀ ਪਾ ਲਓ। ਜੇ ਦੇਸੀ ਤਰੀਕਾ ਵਰਤਣਾ, ਆਹ ਬੈਲਟ ਬੜੀ ਪਾ ਲਓ, ਚੇਂਜਰ ਨੂੰ ਜਿੰਨਾ ਪਿੱਛੇ ਲਿਆਉਂਗੇ ਉਨੀਆਂ ਬੈਲਟਾਂ ਬਾਹਰ ਆ ਜਾਂਦੀਆਂ ਨੇ, ਸਮਝਦੇ ਹੋ? ਕੇਮ ਵੱਜ ਜਾਂਦੀ ਇਹਦੀ, ਉਰੋਂ ਉਰੇ ਘੱਟ ਹੱਲਣਾ ਇਹਨੇ, ਉਰੇ ਵੱਧ ਹੱਲਣਾ ਇਹਨੇ, ਇਹ ਚੀਜ਼ ਦਾ ਤਰੀਕਾ। ਉਦੋਂ ਗਾਹਾਂ ਕੀ ਕਰਨਾ, ਆਹ ਜੈਕ ਆ ਗਿਆ ਜਿਹੜਾ, ਇਹ ਜੈਕ ਸਪੋਜ਼ ਕਰੋ ਤੁਹਾਡਾ ਸੋਲਾਂ ਤੇ ਲੱਗਿਆ ਹੋਇਆ ਅੱਗਿਓਂ, ਆਹ ਪੈਪ ਦੇ ਸੈਂਟਰ ਤੋਂ ਜੈਕ ਦਾ ਸੈਂਟਰ ਮੰਨੋ ਸੋਲਾਂ, ਤੁਸੀਂ ਉਹਨੂੰ ਇੰਚੀ ਡੇਢ ਇੰਚੀ ਅੱਗੇ ਕਰ ਦਿਓ ਜੇ ਤੁਹਾਡੀਆਂ ਬੈਲਟਾਂ ਜ਼ਿਆਦਾ ਅੰਦਰ ਰਹਿੰਦੀਆਂ ਨੇ, ਨਹੀਂ ਦਿੱਕਤ ਖਤਮ ਹੋ ਰਹੀ ਵੀ ਆਹ ਲੋ 'ਚ ਵੀ ਬੈਲਟ, ਮਤਲਬ ਲੋ 'ਚ ਵੀ ਹਾਈ 'ਚ ਵੀ ਬੈਲਟ ਅੰਦਰ ਰਹਿ ਜਾਂਦੀ ਹੈ, ਜ਼ਿਆਦਾ ਮਸ਼ੀਨ ਨਹੀਂ ਭੱਜ ਰਹੀ, ਫੇਰ ਕੀ ਕਰੋ ਤੁਸੀਂ, ਤੁਸੀਂ ਵਧਾਉਣੀ ਆ। ਦੇਖੋ ਜਿਹੜਾ ਜੈਕ ਆ ਗਿਆ, ਜੈਕ ਨੂੰ ਜਿੰਨਾ ਆਪਾਂ ਪਿੱਛੇ ਲੈ ਆਈ ਜਾਵਾਂਗੇ ਉਨੀ ਇਹਦੀ ਚਾਲ ਘਟੀ ਜਾਣੀ ਹੈ। ਚੇਂਜਰ ਪਿੱਛੇ ਜਾਊ ਵਧੀ ਜਾਊਗੀ, ਜੈਕ ਪਿੱਛੇ ਜਾਊਗਾ ਘਟੀ ਜਾਊਗੀ, ਠੀਕ ਹੈ। ਕਿੱਥੇ ਤਾਂ ਉਰੋਂ ਫੜ ਕੇ ਹਿਲਾਉਣਾ, ਕਿੱਥੋਂ ਉਰੋਂ ਫੜ ਕੇ ਹਿਲਾਉਣਾ, ਪਿੱਛੋਂ ਵੱਧ ਹਿਲਾਉਣਾ ਨਾ ਉਹਨੇ ਉਹਨੇ ਦੇਖੋ ਉਹ ਚੀਜ਼ ਆ ਗਈ ਜਿਹੜੀ, ਹੁਣ ਉਹ ਜੈਕ ਜਿੰਨਾ ਅੱਗੇ ਵਗ ਗਿਆ, ਮੰਨੋ ਜੈਕ ਆਪਾਂ ਨੇ ਇਹਦੀ ਚਾਲ ਹੋਰ ਵਧਾਉਣੀ ਆ, ਇਹਨੂੰ ਜੈਕ ਨੂੰ ਅੱਗੇ ਲੈ ਜਾਓ। ਜੇ ਬੈਲਟਾਂ ਮਤਲਬ ਅੰਦਰ ਰਹਿੰਦੀਆਂ ਨੇ ਤਾਂ ਜੈਕ ਨੂੰ ਪੱਟੋ, ਆਹ ਉਰੇ ਜੇ ਸੋਲਾਂ ਤੇ ਆ ਉਹਨੂੰ ਪੰਦਰਾਂ ਤੇ ਕਰ ਦਿਓ, ਇਹਦੀ ਕੇਮ ਵੱਜੂਗੀ ਹੋਰ। ਜੇ ਘਟਾਉਣਾ ਵੀ ਬੈਲਟਾਂ ਬਾਹਰ ਰਹਿੰਦੀਆਂ ਨੇ, ਦੋਨੇ ਬੈਲਟਾਂ ਬਰਾਬਰ ਰਹਿੰਦੀਆਂ ਨੇ ਆਪਣੀਆਂ, ਨਹੀਂ ਘਟਦੀਆਂ, ਵੀ ਬੈਲਟਾਂ ਬਾਹਰ ਵਗ ਜਾਂਦੀਆਂ ਨੇ ਬਰਾਬਰ ਤੋਂ ਵੀ, ਫੇਰ ਉਹਨੂੰ ਜੈਕ ਨੂੰ ਪੱਟੋ ਡੇਢ ਇੰਚ ਇੱਧਰ ਲੈ ਜਾਓ, ਉਨੀ ਇਹਦੀ ਚਾਲ ਘਟ ਜਾਊਗੀ। ਮੇਨ ਪੁਆਇੰਟ ਇਹਦਾ ਆਹੀ ਆ ਵੀ ਜੈਕ ਦੀ ਚਾਲ ਜੇ ਤੁਸੀਂ ਸੈੱਟ ਕਰਨਾ ਚਾਹੁੰਦੇ ਹੋ ਤਾਂ ਇਹਦਾ ਜਿਹੜਾ ਬੈਲਟਾਂ ਜੇ ਮਸ਼ੀਨ ਬਰਾਬਰ ਨਹੀਂ ਰਹਿੰਦੀਆਂ, ਜੇ ਤਾਂ ਬੈਲਟਾਂ ਅੰਦਰ ਰਹਿੰਦੀਆਂ ਨੇ ਦੋਨੇ ਤਾਂ ਤਾਂ ਜੈਕ ਡੇਢ ਇੰਚੀ ਅੱਗੇ ਲੈ ਜਾਓ, ਇੰਚੀ ਡੇਢ ਇੰਚੀ ਜਿੰਨੀ ਤੁਹਾਨੂੰ ਲੋੜ ਹੈ ਉਹਨਾਂ ਅੱਗੇ ਲੈ ਜਾਓ, ਚਾਲ ਇਹਦੀ ਵੱਧ ਜਾਣੀ ਹੈ, ਕਿਉਂਕਿ ਜਿੰਨਾ ਚੇਂਜਰ ਪਿੱਛੇ ਜਾਈ ਜਾਂਦਾ ਹੁੰਦਾ ਇਹਦੀ ਚਾਲ ਵਧੀ ਜਾਂਦੀ ਹੁੰਦੀ ਆ। ਜੇ ਤੁਹਾਨੂੰ ਕੋਈ ਇਹੋ ਜਿਹੀ ਦਿੱਕਤ ਹੈ ਤਾਂ ਉਹਨੂੰ ਸੈੱਟ ਕਰ ਸਕਦੇ ਹੋ ਤੁਸੀਂ। ਜੈਕ ਜਿੰਨਾ ਪਿੱਛੇ ਜਾਊ ਉਨੀ ਚਾਲ ਇਹਦੀ ਘਟੀ ਜਾਣੀ ਆ, ਬੈਲਟਾਂ ਅੰਦਰ ਰਹਿਣਗੀਆਂ, ਜਿੰਨਾ ਅੱਗੇ ਜਾਊਗਾ ਉਨਾ ਇਹਦੀ ਚਾਲ ਵੱਧ ਜਾਣੀ ਆ, ਬੈਲਟਾਂ ਬਰਾਬਰ ਰਹਿਣ ਲੱਗ ਜਾਣਗੀਆਂ। ਬਸ ਇਹ ਗੱਲ ਇਹਦੀ ਕੁਛ ਵੀ ਨਹੀਂ, ਗੱਲਾਂ ਚੇਂਜਰ ਦੀਆਂ ਆਹੀ ਨੇ ਦੋ ਚਾਰ ਛੋਟੀਆਂ। ਇੱਕ ਇਹਦੀ ਆ ਅਲਾਈਨਮੈਂਟ। ਅੱਛਾ ਇਹ 'ਚ ਸਭ ਤੋਂ ਬੜਾ ਕੀ ਆ ਮੇਨ, ਇਹ 'ਚ ਚੇਂਜਰ 'ਚ ਤੁਹਾਡੇ 'ਚ ਬਟਾ ਨਹੀਂ ਚਾਹੀਦਾ, ਜਿਹੜਾ ਮੈਂ ਤੁਹਾਨੂੰ ਐਂਗਲ ਤੋਂ ਮਿਣ ਕੇ ਦਿਖਾਇਆ ਨਾ ਐਦਾਂ, ਜਦ ਚੇਂਜਰ 'ਚ ਬਟਾ ਜਾਂ ਐ ਨੂੰ ਆ ਜਾਂ ਓ ਨੂੰ ਆ, ਜੇ ਚੇਂਜਰ 'ਚ ਬਟਾ ਤੁਹਾਡੇ ਤਾਂ ਤੁਸੀਂ ਬੈਲਟਾਂ ਦਾ ਪਾਊਡਰ ਬਣਾਉਣੋਂ ਨਹੀਂ ਹਟਾ ਸਕਦੇ ਇਹਨੂੰ। ਇੱਕ ਚੇਂਜਰ ਗ੍ਰਾਈਂਡ ਹੋਇਆ ਪਾਇਆ ਕਰੋ, ਠੀਕ ਹੈ। ਆ ਦੇਖੋ ਚੇਂਜਰ ਮਤਲਬ ਇਹਦਾ ਫੇਸ ਇੰਨਾ ਵਧੀਆ ਹੋਇਆ ਹੋਣਾ ਚਾਹੀਦਾ ਵੀ ਚੇਂਜਰ ਐਦਾਂ ਹੋਣਾ ਚਾਹੀਦਾ ਤੁਹਾਡਾ ਪਲੇਨ, ਦੇਖੋ ਜਿਵੇਂ ਗ੍ਰਾਈਂਡ ਹੋਇਆ, ਦੇਖੋ ਲੱਗਦਾ ਪਤਾ? ਉਹ ਨਾ ਹੋਵੇ ਖਰਾਬ ਤੇ ਝਰੀਟਾਂ ਜਿਹੀਆਂ ਪਈਆਂ ਵਾਲਾ ਚੇਂਜਰ ਹੁੰਦਾ ਜਿਹੜਾ ਸਕ੍ਰੈਚ ਜਿਹੇ ਪਏ ਹੁੰਦੇ ਆ, ਉਹ ਨਹੀਂ ਲੈਣਾ। ਉਹ ਬੈਲਟਾਂ ਦਾ ਪਾਊਡਰ ਬਣਾਉਣੋਂ ਨਹੀਂ ਹਟਦਾ। ਚੇਂਜਰ ਪਾਉਣਾ ਤਾਂ ਤੁਸੀਂ ਐਦਾਂ ਦਾ ਪਾਉਣਾ ਵੀ ਜਿਹਦੇ ਐਨ ਸਮੂਥ ਕਹਿ ਦਿੰਦੇ ਜਿਹਨੂੰ ਆਪਾਂ, ਵੀ ਗ੍ਰੈਂਡ ਹੋਈ ਹੋਈ ਚੀਜ਼ ਹੈ, ਉਹ ਚੀਜ਼ ਹੈ ਇਹ। ਗ੍ਰੈਂਡ ਹੋਇਆ ਹੋਇਆ ਦੇਖੋ, ਮਤਲਬ ਇਹ ਬੜੀਆਂ ਮਸ਼ੀਨਾਂ ਤੇ ਬਣਦਾ, ਬੀਐਮਸੀਆਂ ਐਚਐਮਸੀਆਂ ਤੇ ਬਣਦਾ। ਆਹ ਦੇਖੋ, ਇਹ ਇਹਦੀ ਜਿਹੜੀ ਫਿਨਿਸ਼ਿੰਗ ਆ, ਉਹਦੀ ਫਿਨਿਸ਼ਿੰਗ ਅਲੱਗ ਹੈ ਇਹਦੀ। ਇਹ ਚੀਜ਼ ਇਹ ਕੋਈ ਵੀ ਪੂਲੀ ਪਾਉਣੀ ਆ ਤੁਸੀਂ ਕੋਈ ਵੀ, ਆ ਦੇਖੋ, ਹੁਣ ਮੈਂ ਤੁਹਾਨੂੰ ਪੂਲੀ ਦਿਖਾਉਣਾ। ਆਹ ਦੇਖੋ, ਫਿਨਿਸ਼ਿੰਗ ਦੇਖੋ ਪੂਲੀ ਦੀ ਪਈ ਆ। ਐਦਾਂ ਦੀਆਂ ਜਦੋਂ ਤੁਹਾਡੀ ਮਸ਼ੀਨ 'ਚ ਐਦਾਂ ਦੀਆਂ ਪੂਲੀਆਂ ਨੇ, ਐਦਾਂ ਦਾ ਚੇਂਜਰ ਆ, ਐਦਾਂ ਦੀ ਇੰਜਨ ਪੂਲੀ ਆ, ਤਾਂ ਤੁਸੀਂ ਬੈਲਟ, ਮੈਨੂੰ ਲੱਗਦਾ ਜੇ ਤੁਹਾਡੀਆਂ ਬੈਲਟਾਂ ਪੰਜ ਹਜ਼ਾਰ ਕਿਲੋਮੀਟਰ ਚਲਾ ਰਹੇ ਹੋ ਤੁਸੀਂ, ਇੱਕ ਕਹਿਣ ਦੀ ਗੱਲ ਆ, ਤਾਂ ਉਹ ਸੱਤ ਚੱਲਣਗੀਆਂ। ਜੇ ਤੁਹਾਡੀ ਮਸ਼ੀਨ 'ਚ ਚੇਂਜਰ ਤੇ ਪੂਲੀਆਂ ਦੀ ਕੁਆਲਿਟੀ ਘੈਂਟ ਆ ਨਾ, ਬਸ ਉਹ ਬੈਲਟਾਂ ਦੀ ਲਾਈਫ ਜ਼ਿਆਦਾ ਵੱਧ ਜਾਂਦੀ ਆ। ਬੈਲਟ ਅੱਛਾ ਸਲਿੱਪ ਮਾਰੇ ਤੋਂ ਬੈਲਟ ਨਹੀਂ ਵੱਢੀ ਜਾਂਦੀ। ਹੁਣ ਜਦੋਂ ਜਿਹੜੇ ਚੇਂਜਰ ਦੇ ਉਰੇ ਲਾਈਨਾਂ ਹੁੰਦੀਆਂ ਨੇ, ਉਹਦੀ ਜਦ ਬੈਲਟ ਸਲਿੱਪ ਮਾਰ ਜਾਂਦੀ ਆ, ਉਹੀ ਬੈਲਟ ਦਾ ਪਾਊਡਰ ਬਣਾ ਕੇ ਉਰੇ ਛੱਡ ਦਿੰਦਾ। ਮਾੜਾ ਜਿਹਾ ਜਦ ਹਾਈ ਮਾਰਦਾ ਬੰਦਾ, ਮਾੜੀ ਜਿਹੀ ਬੈਲਟ ਢਿੱਲੀ ਆ, ਬੈਲਟ ਵੱਢ ਕੇ, ਮਤਲਬ ਬੈਲਟ ਦੀ ਲੰਬਾਈ ਜੇ ਪੌਣੇ ਦੋ ਆ, ਉਹ ਡੇਢ ਇੰਚ ਤੋਂ ਇੱਕ ਇੱਕ ਇੰਚ ਤਿੰਨ ਸੂਤ ਤੇ ਰਹਿ ਜਾਂਦੀ ਆ। ਖਾ ਖਾ ਕੇ ਇੰਨਾ ਪਤਲੀਆਂ ਕਰ ਦਿੰਦੇ ਨੇ ਚੇਂਜਰ ਬੈਲਟਾਂ ਨੂੰ, ਫਿਰ ਉਹ ਅੰਦਰ ਟੱਚ ਹੋਣ ਲੱਗ ਜਾਂਦੇ ਨੇ, ਬੈਲਟ ਵੱਢੀ ਜਾਂਦੀ ਆ, ਹਨਾ। ਇਹੀ ਕਾਰਨ ਹੁੰਦੇ ਨੇ ਬੈਲਟਾਂ ਟੁੱਟਣ ਦੇ। ਕੋਈ ਬਾਹਲੀਆਂ ਬੜੀਆਂ ਲੰਮੀਆਂ ਚੌੜੀਆਂ ਗੱਲਾਂ ਨਹੀਂ ਹੁੰਦੀਆਂ ਬੈਲਟਾਂ ਟੁੱਟਣ ਦੇ ਕਾਰਨ। ਅੱਧੇ ਤਾਂ ਇਹੀ ਨੇ ਵੀ ਚੇਂਜਰ ਪੁਲੀਆਂ ਮਾੜੀਆਂ ਨੇ, ਉਹ 'ਚ ਜਦੋਂ ਹਾਈ ਮਾਰਦਾ, ਮਾੜੀ ਮੋਟੀ ਸਲਿੱਪ ਕਰ ਗਈ, ਬੈਲਟ ਵੱਢੀ ਜਾਂਦੀ ਹੈ, ਬੈਲਟ ਪਤਲੀ ਰਹਿ ਜਾਂਦੀ ਹੈ। ਜਦੋਂ ਅਗਲਾ ਲੋ ਹਾਈ ਮਾਰਦਾ, ਬੈਲਟ ਅੰਦਰ ਟੱਚ ਹੋ ਜਾਂਦੀ ਹੈ, ਬੈਲਟ ਭੰਨ ਦਿੰਦਾ ਚੇਂਜਰ। ਠੀਕ ਹੈ ਜੀ, ਇਹੋ ਜਿਹੀਆਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਚੇਂਜਰ 'ਚ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਧੰਨਵਾਦ ਸਾਰਿਆਂ ਦਾ। ਬਾਹਠ ਤਿੰਨ ਨੜਿਨਵੇਂ ਇਕਤਾਲੀ ਨੌਂ ਸੌ ਬਾਨਵੇਂ, ਬਾਹਠ ਤਿੰਨ ਨੜਿਨਵੇਂ ਇਕਤਾਲੀ ਨੌਂ ਸੌ ਬਾਨਵੇਂ WhatsApp number ਹੈ। ਬਾਕੀ ਆਪਣੇ ਚੈਨਲ ਤੇ ਹਰ ਇੱਕ ਤਰ੍ਹਾਂ ਦੀ ਵੀਡੀਓ ਪਈ ਹੋਈ ਆ ਕੰਬਾਈਨ ਨੂੰ ਲੈ ਕੇ, ਜ਼ਰੂਰ ਇੱਕ ਵਾਰ ਦੇਖਿਓ, ਵਧੀਆ ਲੱਗੇ ਤਾਂ ਸ਼ੇਅਰ ਕਰਿਓ ਜ਼ਰੂਰ। ਹਰ ਇੱਕ ਤਰ੍ਹਾਂ ਦੀ ਵੀਡੀਓ, ਹਰ ਇੱਕ ਤਰ੍ਹਾਂ ਦੀ ਕੋਈ ਵੀ ਕੰਬਾਈਨ ਦੀ ਵੀਡੀਓ ਕੱਢ ਕੇ ਤੁਸੀਂ ਦੇਖ ਸਕਦੇ ਹੋ, ਮਤਲਬ ਨਵੀਂ ਫਿਟਿੰਗ ਦੀ। ਠੀਕ ਆ, ਧੰਨਵਾਦ ਸਾਰਿਆਂ ਦਾ ਜੀ। Like, share, comment.